ਮਾਰਚੀ ਨਿਰੰਤਰ ਕਈ ਦਿਨਾਂ ਤੋਂ ਕਾਂਗਰਸ ਪਾਰਟੀ ਅਸੀਂ ਸਾਰੇ ਲੋਕ ਕਿਸਾਨਾਂ ਦੀ ਨਾਲ ਲੜਾਈ ਲੜ ਰਹੇ ਹਾਂ ਉਹਨਾਂ ਦੀ ਲੜਾਈ ਲੜ ਰਹੇ ਹਾਂ ਲੇਕਿਨ ਪਿੱਛੇ ਹੋ ਕੇ ਪਹਿਲੇ ਦਿਨੀ ਸਾਡੇ ਲੀਡਰ ਰਾਹੁਲ ਗਾਂਧੀ ਨੇ ਜਿਹੜੇ ਲੋਕ ਫੱਟੜ ਹੋਏ ਸੀ ਉਹਨਾਂ ਨਾਲ ਗੱਲ ਕੀਤੀ ਉਸ ਤੋਂ ਬਾਅਦ ਨਿਰੰਤਰ ਅਸੀਂ ਕੈਂਡਲ ਮਾਰਚ ਔਰ ਚੀਫ ਸੈਕਟਰੀ ਨੂੰ ਇਹ ਮੰਗ ਕੀਤੀ ਸੀ ਵੀ ਸਾਡੀਆਂ ਬਰੂਹਾਂ ਤੇ ਆ ਕੇ ਜਿਹੜੀਆਂ ਗੋਲੀਆਂ ਤੇ ਸਾਡੇ ਲੋਕਾਂ ਨੂੰ ਫਟਕਣ ਕਰ ਪਿਆ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਫਿਰ ਅਸੀਂ ਪਰਚਾ ਅਸੀਂ ਧਰਨਾ ਵੀ ਦਿੱਤਾ ਸੰਗਰੂਰ ਐਸਐਸਪੀ ਦੇ ਬਾਹਰ ਮੈਂ ਲਿਖਤੀ ਕੰਪਲੇਨਟ ਦਿੱਤੀ ਕੈਂਡਲ ਮਾਰਚ ਹੋਏ ਇਸ ਦੇ ਬਾਵਜੂਦ ਅਸੀਂ ਕਿਸਾਨ ਬਚਾਓ ਮਾਰਚ ਕੱਢਿਆ ਕੱਲ ਪੂਰੇ ਪੰਜਾਬ ਭਰ ਦੇ ਵਿੱਚ ਅੱਜ ਅਸੀਂ ਆ ਪਿੰਡ ਚੌਕੇ ਤੋਂ ਲੈ ਕੇ ਬੱਲੋ ਤੱਕ ਇੱਕ ਪੈਦਲ ਮਾਰਚ ਕੀਤਾ ਜੋ ਇਹ ਸੰਬੋਲਿਕ ਇੱਕ ਸਨੇਹਾ ਦੇਣ ਦੀ ਲੋੜ ਹੈ ਕਿ ਅਸੀਂ ਸਾਰੇ ਲੋਕ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ ਐਫ ਆਈ ਆਰ ਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੀ ਨਾਲ ਹੋਈ ਆ ਬਾਈ ਨੇਮ ਕਿਸੇ ਦੇ ਪਰਚਾ ਨਹੀਂ ਜੀ ਜਿਹੜੀ ਐਫ ਆਈ ਆਰ ਹੋਈ ਹੈ ਤਾਂ ਬਗਰਾੜੀ ਕਾਂਡ ਦੁਹਰਾਇਆ ਗਿਆ ਹੈ ਬਗਰਾੜੀ ਦੇ ਵਿੱਚ ਵੀ ਇਸੇ ਤਰ੍ਹਾਂ ਐਫ ਆਈ ਆਰ ਅਰਜ ਕੀਤੀ ਗਈ ਸੀ ਬਿਨਾ ਨਾਮ ਉਹਦਾ ਕੀ ਮਤਲਬ ਉਹ ਤਾਂ ਤਿੰਨ ਕਾਗਜ਼ ਹੈ ਕਾਲੇ ਸੱਤਾਂ ਦਿਨਾਂ ਤੋਂ ਜਦੋਂ ਜਹਿਦ ਤੋਂ ਬਾਅਦ ਵਿਚਾਰੇ ਕਿਸਾਨ ਲੜਾਈ ਲੜਦੇ ਰਹੇ ਤੇ ਪਰਚਾ ਦਰਜ ਕੀਤਾ ਬਿਨਾ ਨਾਮ देखो गोली चली बंदे दी मौत हो गई कोई कहता रबड़ दी गोली है कोई कहता दूसरी गोली है कौन ने चलाई पुलिस ने चलाई एक पासे 5000 पुलिस ਦਾ ਮੁਲਾਜ਼ਮ ਹੈ ਇੱਕ ਪਾਸੇ ਕਿਸਾਨ ਸੀ ਗੋਲੀ ਤਾਂ ਕੋਈ ਚਲਾ ਕੇ ਮੁੰਡੇ ਨੂੰ ਮਾਰ ਕੇ ਗਿਆ ਬਾਏ ਨੇਮ ਪਰਚਾ ਹਰਿਆਣਾ ਦੀ ਪੁਲਿਸ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਕਮ ਸੇ ਕਮ ਤੇ ਫਿਰ ਤਬਦੀਸ਼ ਕਰਕੇ ਬਾਏ ਨੇਮ ਉਹਰਾ ਵਿਅਕਤੀ ਦਾ ਨਾਮ ਪੁੱਟ ਕਰਨਾ ਚਾਹੀਦਾ ਸੀ ਜਿਨੇ ਗੋਲੀ ਮਾਰ ਕੇ ਇਸ ਨੌਜਵਾਨ ਸ਼ੁਕਰਨ ਦੀ ਇਹਨੂੰ ਮਾਰੇ ਸੋ ਸੋ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਮੋ ਕੇਂਦਰ ਸਰਕਾਰ ਦੇ ਸਾਹਮਣੇ ਮੁਕੰਮਲ ਤੌਰ ਤੇ ਗੋਡੇ ਟੇਕ ਕੇ ਬੰਦਾ ਵੀ ਜਾਂਚ ਕਰਕੇ ਨਾ ਪਹੁੰਚ ਕੇ ਮੈਨੂੰ ਲਿਖ ਲਓ ਲਿਖ ਲਓ ਅਗਰ ਕਿਸੇ ਦਾ ਨਾਮ ਪਾ ਦੇਣ ਜਾਂਚ ਕਰਕੇ ਇਹ ਐਫ ਆਈ ਆਰ ਹੀ ਇੱਕ ਐਫ ਆਈ ਆਰ ਬਣ ਕੇ ਰਹਿ ਜਾਣੀ ਹੈ ਰਾਜਾ ਵੜਿੰਗ ਰਾਜਨੀਤੀ ਛੱਡ ਦੂਗਾ ਜੇ ਕਿਸੇ ਦਾ ਨਾਮ ਪਤਾ ਇਹਨਾਂ ਨੇ ਪਾਉਣਾ ਹੀ ਨਹੀਂ ਉਹ ਤਾਂ ਕਹਿੰਦੇ ਰਹੇ ਕਿ ਸੀਮ ਸਾਤਾ ਵੀ ਮੈਂ ਪਰਿਵਾਰ ਦੇ ਨਾਲ ਖੜਾ 100 ਦੇ ਬਾਰ ਦੇ ਆਂਦਾ ਪਰ ਮੈਂ ਕਿਸਾਨਾਂ ਦੇ ਨਾਲ ਆ ਪਰ ਫਿਰ ਵੀ ਇੰਨੀ ਦੇਖੋ ਗੱਲ ਸੁਣੋ ਪ੍ਰਿਤਪਾਲ ਹਜੇ ਜੇਰੇ ਇਲਾਜ ਹਸਪਤਲ ਗਿਆ ਹੈ ਮੈਂ ਉਹਨੂੰ ਮਿਲ ਕੇ ਆ ਦੋ ਵਾਰੀ ਮੇਰੀ ਘਰ ਵਾਲੀ ਮਿਲ ਕੇ ਆਈ ਆ ਰੱਸਾ ਪਾ ਕੇ ਉਹਨੂੰ ਖਿੱਚਿਆ ਔਰੇ ਮੂੰਹ 'ਚ ਪਲੇਟ ਪਾਈਆਂ ਬੋਲ ਨਹੀਂ ਸਕਦਾ ਔਰ ਹਰ ਇੱਕ ਅੰਗ ਫ੍ਰੈਕਚਰ ਹੈ ਐਫੀਰ ਕਿਉਂ ਨਹੀਂ ਦਰਦ ਕਰਦਾ ਮੁੱਖ ਮੰਤਰੀ ਉਹ ਸਿੱਧਾ ਕਹਿ ਰਿਹਾ ਕਿ ਮੈਨੂੰ ਹਰਿਆਣਾ ਪੁਲਿਸ ਨੇ ਕੁੱਟਿਆ ਤੇ ਮੈਨੂੰ ਮਾਰਿਆ ਮੇਰਾ ਸਾਰਾ ਸਰੀਰ ਉਹਨਾਂ ਨੇ ਤੋੜਿਆ ਕਿਉਂ ਨਹੀਂ ਕਰ ਰਿਹਾ ਸਾਰੇ ਜਿੰਨੇ ਬੰਦੇ ਫਟੜਾ ਇੱਥੇ ਕਿਸੇ ਦੇ 7:00 ਵਜੇ ਐਮਐਲਆਰ ਦੀ ਰਿਪੋਰਟ ਆਉਂਦੀ ਆ 24 25 ਦਾ ਦਰਜਾ ਪਰਚਾ ਦਰਜ ਹੋ ਜਾਂਦਾ ਮਾੜੇ ਜਿਹੇ ਮਤਲਬ ਜਿਨ੍ਹਾਂ ਦੀਆਂ ਅੱਖਾਂ ਅੱਖਾਂ ਜਿਹੜੀ ਅੱਖਾਂ ਜਿਨ੍ਹਾਂ ਦੀਆਂ ਕੜਤੀਆਂ ਲੱਤਾਂ ਤੋੜਦੀਆਂ ਐਮਐਲਆਰ ਦੀ ਰਿਪੋਰਟ ਉਹਨਾਂ ਦੇ ਬਿਆਨ ਲਵੇ ਕਿਸਾਨ ਜੱਥੇਬੰਦੀਆਂ ਇਹੀ ਤਾਂ ਮੰਗ ਕਰ ਰਹੀਆਂ ਹਨ ਪਰ ਮੇਰੇ ਕਹਿਨ ਦਾ ਬਾਪ ਯੂਤ ਮੈਂ ਸਾਰੇ ਪੰਜਾਬ ਦੇ ਲੋਕਾਂ ਦੇ ਕਹਿਨ ਦੇ ਬਾਪ ਯੂਤ ਪੰਜਾਬ ਦੇ ਮੁੱਖ ਮੰਤਰੀ ਦੇ ਸਿਰ ਤੇ ਜੂ ਨਹੀਂ ਸਕੀ ਤਸ ਤੋਂ ਮਸ ਨਹੀਂ ਕਿਉਂਕਿ ਵਾਦਾ ਕੀਤੇ ਹੋਏ ਅਮੀਸ਼ਾ ਨਾਲ ਬਿਲਕੁਲ ਦੇ ਨਹੀਂ ਦੇਉਂਗਾ ਮਕਦਮਾ ਦਰਜ ਨਹੀਂ ਕਰੂੰਗਾ ਪਰਚਾ ਨਹੀਂ ਪਹਿਲਾ ਦੱਸੋ ਹਰਿਆਣੇ ਦੀ ਪੁਲਿਸ ਦੀ ਐਡੀ ਤਾਕਤਵਾਰ ਹੋ ਗਈ ਵੀ ਉਹ ਪੰਜਾਬ ਦੇ ਲੋਕਾਂ ਨੂੰ ਸਾਡੀ ਜੂ ਚਾਕੇ ਮਾਰਨ ਲੱਗ ਪਈ ਇਹ ਸ਼ਹਿ ਜਿਹਨੇ ਦਿੱਤੀ ਸਾਡੇ ਵਾਲੇ ਨੇ ਇਸੇ ਕਰਕੇ ਇਹਨਾਂ ਨੇ ਹੈਡ ਰੇ ਰੋਕਿਆ ਇਸੇ ਕਰਕੇ ਇਹਨਾਂ ਨੇ ਜੀਸੀਬੀ ਰੋਕੀਆਂ ਇਸੇ ਕਰਕੇ ਇਹਨਾਂ ਨੇ ਮਸ਼ੀਨਾ ਰੋਕੀਆਂ ਕਿਉਂਕਿ ਰਲੇ ਰਿਆ ਨਹੀਂ ਤਾਂ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ ਯਾਰ ਪੰਜਾਬੀ ਤਾਂ ਆਪ ਕੁੱਟ ਕੇ ਨਾ ਭਾਵੇਂ ਆ ਜਾਣ ਇੱਥੇ ਪੰਜਾਬੀਆਂ ਨੂੰ ਕੁੱਟ-ਕੁੱਟ ਕੇ ਲੋਹਣ ਕਰ ਦਿੱਤਾ ਗਿਆ ਪੰਜਾਬ ਸਰਕਾਰ ਮੁਖਦਰਸ਼ਕ ਬਣ ਕੇ ਵਿਖੀ ਜਾਂਦੀ ਹੈ ਤੁਹਾਡੇ ਵੱਲੋਂ ਕੋਈ ਕਾਨੂੰਨੀ ਪ੍ਰਕਿਰਿਆ ਜਾਂ ਮੈਂ ਕਾਨੂੰਨੀ ਪ੍ਰਕਿਰਿਆ ਕੋਰਚ ਵੀ ਗਿਆ ਹਾਂ ਔਰ ਮੈਂ ਲਿਖਤੀ ਕੰਪਲੇਂਟ ਦਰਜ ਕੀਤੀ ਹੈ ਹਾਲਾਂਕਿ ਕਿਸੇ ਵੀ ਬੰਦੇ ਦੀ ਕੰਪਲੇਂਟ ਤੇ ਮੁਕੱਦਮਾ ਦਰਜ ਐਫ ਆਈ ਆਰ ਹੋਣੀ ਚਾਹੀਦੀ ਹੈ ਇਹ ਸੁਪਰੀਮ ਕੋਰਟ ਦਾ ਕਾਨੂੰਨ ਕਹਿੰਦਾ ਕੋਈ ਵਿਅਕਤੀ ਮਰ ਗਿਆ ਯਾਰ ਅਸੀਂ ਭਾਵੇਂ ਹਰਿਆਣਾ ਜਾ ਕੇ ਮਰ ਗਿਆ ਕੋਈ ਪੰਜਾਬ ਦਾ ਬੰਦਾ ਫਿਰ ਪਰਚਾ ਨਹੀਂ ਦਰਜ ਹੋਊਗਾ ਸਾਨੂੰ ਮੰਨ ਲਾ ਕਲਕੱਤੇ ਜਾ ਕੇ ਕਿਸੇ ਨੇ ਮਾਰਤਾ ਪਰਚਾ ਤਾਂ ਦਰਜ ਬੰਦਾ ਕਿ ਨਹੀਂ ਬੰਦਾ ਕੀ ਸਾਡੇ ਤੇ ਕੀ ਕੀਤਾ ਮੁੱਖ ਮੰਤਰੀ ਸਾਹਿਬ ਨੇ ਸੱਤਾਂ ਦਿਨਾਂ ਬਾਅਦ ਐਫਆਈਆਰ ਕਰਕੇ ਕੋਈ ਇਹਾਸਾਨ ਕੀਤਾ ਐਫਆਈਆਰ ਹੋਣੀ ਸਾਡਾ ਮੁੱਢਲਾ ਅਧਿਕਾਰ ਹੈ ਕਾਂਗਰਸ ਕੱਲ ਪਾਵਰ ਦੇ ਵਿੱਚ ਕਦੋਂ ਵੀ ਆਉਂਦੀ ਹੈ ਕੋਈ ਕਾਂਗਰਸ ਦੇ ਕੋਲੋਂ ਇਸ ਤਰ੍ਹਾਂ ਦਾ ਐਕਸ਼ਨ ਹੋਵੇਗਾ ਕਿਉਂਕਿ ਬਹੁਤ ਸਾਰੇ ਉਸ ਤਰ੍ਹਾਂ ਦਾ ਹੋ ਜਾਂਦਾ ਕਿ ਸੁਪ ਬ੍ਰਦਰ ਇਹਦੇ ਬਾਰੇ ਅਗਲੀ ਗੱਲ ਕਰਾਂ ਤਿੰਨਾਂ ਸਾਲਾਂ ਨੂੰ ਅੱਜ ਕੱਲ ਲੋਕ ਉਹ ਗੱਲ ਪਸੰਦ ਨਹੀਂ ਕਰਦੇ ਸੋ ਜਦੋਂ ਆਵਾਂਗੇ ਉਦੋਂ ਵੇਖਾਂਗੇ ਔਰ ਕਰਾਂਗੇ ਅੱਜ ਕੱਲ ਲੋਕਾਂ ਨੂੰ ਇਹ ਲੱਗਦਾ ਵੀ ਬਹੁਤ ਸਾਰੀਆਂ ਅਸੀਂ ਗੱਲਾਂ ਕਹਿ ਦਿੰਦੇ ਹਾਂ ਜਿਹੜੀਆਂ ਅਸੀਂ ਪੂਰੀਆਂ ਨਹੀਂ ਕਰਦੇ ਇਸ ਤਰ੍ਹਾਂ ਅੱਜ ਦੇ ਮੌਕੇ ਦੀ ਪ੍ਰੈਜ਼ੈਂਟ ਲੜਾਈ ਲੜਦੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ